ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਪੂਰੇ ਦਿਨ ਦੇ ਵਿੱਚ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਨ ਦੇ ਲਈ ਸਮਾਂ ਨਹੀਂ ਕੱਢ ਪਾਉਂਦੇ। ਉਹ ਕਹਿੰਦੇ ਵੀ ਨਾ ਤਾਂ ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਜਾਂਦਾ ਹੈ, ਕਿਉਂਕਿ ਸਾਡੇ ਕੰਮ ਧੰਦੇ, ਸਾਡੀਆਂ ਜ਼ਿੰਮੇਵਾਰੀਆਂ ਬਹੁਤ ਜ਼ਿਆਦਾ ਨੇ। ਕਹਿੰਦੇ ਅਸੀਂ ਜਿਉਂ ਸਵੇਰ ਤੋਂ ਲੱਗਦੇ ਹਾਂ, ਸ਼ਾਮ ਤੱਕ, ਰਾਤ ਤੱਕ ਆਪਣੇ ਕੰਮ ਧੰਦੇ ਕਰਦੇ ਰਹਿੰਦੇ ਹਾਂ, ਆਪਣੀਆਂ ਜ਼ਿੰਮੇਵਾਰੀਆਂ ਭੁਗਤਾਉਂਦੇ ਰਹਿੰਦੇ ਹਾਂ। ਇਸ ਕਰਕੇ ਸ਼ਾਮ ਤੱਕ ਸਾਡਾ ਸਰੀਰ ਇੰਨਾ ਥੱਕ ਟੁੱਟ ਜਾਂਦਾ ਕਿ ਘਰ ਆਉਂਦਿਆਂ ਸਾਰ ਅਸੀਂ ਭੋਜਨ ਪ੍ਰਸ਼ਾਦਾ ਖਾ ਕੇ ਤੁਰੰਤ ਸੌਂ ਜਾਂਦੇ ਹਾਂ। ਕਹਿੰਦੇ ਸਾਨੂੰ ਬਿਸਤਰ ਤੇ ਲੰਮੇ ਪੈਂਦਿਆਂ ਸਾਰ ਹੀ ਨੀਂਦ ਆ ਜਾਂਦੀ ਆ। ਇਸ ਕਰਕੇ ਅਸੀਂ ਰਾਤ ਨੂੰ ਵੀ ਪਰਮਪਿਤਾ ਪਰਮਾਤਮਾ ਜੀ ਨੂੰ ਯਾਦ ਕਰਨ ਦੇ ਲਈ ਸਮਾਂ ਨਹੀਂ ਕੱਢ ਪਾਉਂਦੇ। ਕਈ ਭੈਣ ਭਰਾ ਆਪਣੇ ਸਰੀਰ ਨੂੰ ਕਾਰਨ ਦੱਸਦੇ ਆ, ਕਹਿੰਦੇ ਸਾਡੇ ਸਰੀਰ ਨੂੰ ਕਈ ਤਰ੍ਹਾਂ ਦੇ ਦੁੱਖ ਰੋਗ ਲੱਗੇ ਆ, ਇਸ ਕਰਕੇ ਸਵੇਰੇ ਸਵੇਰ ਸਾਡਾ ਸਰੀਰ ਸਾਥ ਹੀ ਨਹੀਂ ਦਿੰਦਾ, ਸਾਡੇ ਤੋਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਸਵੇਰੇ ਸਵੇਰ ਸਾਨੂੰ ਆਲਸ ਪੈਂਦਾ ਏ, ਨੀਂਦ ਘੇਰਾ ਪਾਉਂਦੀ ਆ, ਜਾਂ ਕਹਿ ਦਿੰਦੇ ਆ ਵੀ ਸਰੀਰਕ ਕਸ਼ਟ ਕਰਕੇ ਸਾਡੇ ਤੋਂ ਚੌਂਕੜਾ ਮਾਰ ਕੇ ਨਹੀਂ ਬੈਠਿਆ ਜਾਂਦਾ, ਇਸ ਕਰਕੇ ਅਸੀਂ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਨਹੀਂ ਕਰ ਪਾਉਂਦੇ। ਤਾਂ ਸੰਗਤ ਜੀ, ਕਮਾਈ ਵਾਲੇ ਸੰਤ ਮਹਾਂਪੁਰਖ ਜੀ ਸਮਝਾਉਂਦੇ ਹੋਏ ਕਹਿੰਦੇ ਆ ਕਿ ਭਾਈ ਇਹ ਬਹਾਨਿਆਂ ਦੇ ਨਾਲ ਨਹੀਂ ਸਰਨਾ, ਨਾਮ ਤਾਂ ਜਪਣਾ ਪੈਣਾ ਹੈ, ਕਿਉਂਕਿ ਨਾਮ ਤੋਂ ਬਿਨਾਂ ਕੋਈ ਹੋਰ ਸਹਾਈ ਨਹੀਂ ਹੋਵੇਗਾ। ਆਪਾਂ ਇਹ ਦੁਨੀਆਦਾਰੀ ਦੇ ਵਿੱਚ ਵਿਚਰਦਿਆਂ ਹੋਇਆਂ ਜਿੰਨੇ ਮਰਜ਼ੀ ਕੰਮ ਧੰਦੇ ਕਰ ਲਈਏ, ਜਿੰਨੀਆਂ ਮਰਜ਼ੀ ਜ਼ਿੰਮੇਵਾਰੀਆਂ ਭੁਗਤਾ ਲਈਏ, ਜਿੰਨਾ ਮਰਜ਼ੀ ਧਨ ਦੌਲਤ ਇਕੱਠਾ ਕਰ ਲਈਏ, ਜਿੰਨੇ ਮਰਜ਼ੀ ਦੋਸਤ ਮਿੱਤਰ ਵੱਡੇ ਲੋਕਾਂ ਦੇ ਨਾਲ ਸੰਪਰਕ ਸਾਂਝੇ ਕਰ ਲਈਏ, ਇਹ ਔਖੇ ਵੇਲੇ ਕੰਮ ਨਹੀਂ ਆਉਣੀ ਜਿੰਨੀ ਦੇਰ ਤੱਕ ਸਾਡੇ ਪੱਲੇ ਨਾਮ ਦੀ ਕਮਾਈ ਨਾ ਹੋਵੇ। ਜੇ ਪੱਲੇ ਨਾਮ ਦੀ ਕਮਾਈ ਆ ਤਾਂ ਸਾਰੇ ਰਾਹ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪੇ ਹੀ ਖੋਲ ਦੇਣੇ ਆ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪੇ ਸਾਨੂੰ ਰਾਹ ਦਿਖਾ ਦੇਣੇ ਆ। ਪਰ ਜੇਕਰ ਸਾਡੇ ਪੱਲੇ ਨਾਮ ਦੀ ਕਮਾਈ ਨਹੀਂ ਆ ਤਾਂ ਫਿਰ ਸਾਡੀਆਂ ਕੀਤੀਆਂ ਹੋਈਆਂ ਸਾਰੀਆਂ ਕਮਾਈਆਂ ਹੀ ਵਿਅਰਥ ਆ, ਉਹ ਸਾਡੇ ਔਖੇ ਵੇਲੇ ਕੰਮ ਨਹੀਂ ਆਉਣਗੀਆਂ, ਸਾਡੇ ਨਾਲ ਸਹਾਈ ਨਹੀਂ ਹੋਣਗੀਆਂ। ਸੋ ਨਾਮ ਜਪਣਾ ਬਹੁਤ ਜ਼ਰੂਰੀ ਹੈ ਅਤੇ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਭਜਨ ਬੰਦਗੀ ਕਰਨੀ, ਇਹ ਹਰੇਕ ਗੁਰਸਿੱਖ ਨੂੰ ਹੁਕਮ ਆ। ਕਿਸੇ ਨੂੰ ਵੀ ਅੰਮ੍ਰਿਤ ਵੇਲੇ ਦੀ ਛੋਟ ਨਹੀਂ ਮਿਲੀ। ਇਸ ਕਰਕੇ ਅੰਮ੍ਰਿਤ ਵੇਲੇ ਉੱਠਣ ਦੀ ਕੋਸ਼ਿਸ਼ ਕਰੋ। ਜਿਵੇਂ ਸਾਨੂੰ ਬਾਕੀ ਸਾਰੇ ਹੀ ਕੰਮ ਧੰਦੇ ਕਰਨੇ ਜ਼ਰੂਰੀ ਲੱਗਦੇ ਆ, ਜੇਕਰ ਸਾਡੇ ਲਈ ਨਾਮ ਜਪਣਾ ਵੀ ਜ਼ਰੂਰੀ ਹੋ ਜਾਵੇ, ਅਸੀਂ ਇਸ ਗੱਲ ਨੂੰ ਸਮਝ ਲਈਏ ਕਿ ਸਾਡੇ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਨਾ ਸਾਡੇ ਲਈ ਜ਼ਰੂਰੀ ਆ, ਤਾਂ ਅਸੀਂ ਨਾਮ ਜਪਣ ਦੇ ਲਈ ਵੀ ਸਮਾਂ ਕੱਢ ਪਾਵਾਂਗੇ। ਜੇ ਅਜੇ ਤੱਕ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਨਾਮ ਜਪਣ ਦੇ ਲਈ ਸਮਾਂ ਨਹੀਂ ਕੱਢਿਆ ਜਾਂਦਾ, ਇਹਦਾ ਮਤਲਬ ਇਹ ਆ ਕਿ ਸਾਨੂੰ ਇਹ ਕੰਮ ਕਰਨਾ ਜ਼ਰੂਰੀ ਨਹੀਂ ਲੱਗਦਾ।
ਮਨ ਦੇ ਵਿੱਚ ਕਿਸੇ ਵੀ ਕੰਮ ਕਰਨ ਨੂੰ ਪੱਕਾ ਇਰਾਦਾ ਬਣ ਜਾਵੇ ਤਾਂ ਅਸੀਂ ਉਹ ਕੰਮ ਕਰ ਲੈਂਦੇ ਹਾਂ। ਸੋ ਸਭ ਤੋਂ ਜ਼ਰੂਰੀ ਆ ਕਿ ਆਪਣੇ ਮਨ ਨੂੰ ਇਹ ਸਮਝਾਇਆ ਜਾਵੇ ਕਿ ਮਨਾ, ਜਿਵੇਂ ਤੈਨੂੰ ਬਾਕੀ ਕੰਮ ਧੰਦੇ ਕਰਨੇ ਜ਼ਰੂਰੀ ਲੱਗਦੇ ਆ, ਉਸੇ ਹੀ ਤਰ੍ਹਾਂ ਨਾਮ ਜਪਣਾ ਵੀ ਜ਼ਰੂਰੀ ਆ। ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਕਿਤੇ ਵੀ ਇਹ ਨਹੀਂ ਕਿਹਾ ਕਿ ਤੁਸੀਂ ਆਪਣੀ ਘਰ ਗ੍ਰਹਿਸਤੀ ਦੀਆਂ ਜ਼ਿੰਮੇਵਾਰੀਆਂ ਛੱਡ ਕੇ ਨਾਮ ਜਪੋ। ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਆਪਣੇ ਗ੍ਰਹਿਸਤੀ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ, ਆਪਣੇ ਸਾਰੇ ਕੰਮ ਧੰਦੇ ਕਰਦਿਆਂ ਹੋਇਆਂ, ਜ਼ਿੰਮੇਵਾਰੀਆਂ ਭੁਗਤਾਉਂਦਿਆਂ ਹੋਇਆਂ ਨਾਮ ਜਪਣਾ ਸਿਖਾਇਆ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ ਤਾਂ ਇਹ ਕਹਿੰਦੇ ਆ ਕਿ ਸਭ ਤੋਂ ਪਹਿਲਾਂ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਭੁਗਤਾਓ, ਕਿਉਂਕਿ ਜੇਕਰ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਛੱਡ ਕੇ ਪਿੱਛੇ ਕਰਕੇ ਨਾਮ ਜਪਾਂਗੇ, ਉਹ ਵੀ ਸਾਡਾ ਮਨਜ਼ੂਰ ਨਹੀਂ ਹੋਣਾ। ਜੋ ਜੋ ਡਿਊਟੀਆਂ, ਜੋ ਜੋ ਜ਼ਿੰਮੇਵਾਰੀਆਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਦੇ ਕੇ ਭੇਜੀਆਂ ਨੇ, ਉਹ ਵੀ ਕੰਮ ਕਰਨੇ ਆ। ਜਿਵੇਂ ਸਾਨੂੰ ਇਹ ਸੋਹਣਾ ਪਰਿਵਾਰ ਦਿੱਤਾ ਏ, ਜਿਸ ਜੀਅ ਦੇ ਉੱਤੇ ਪਰਿਵਾਰ ਦੇ ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਆ, ਉਹ ਆਪਣੀ ਜ਼ਿੰਮੇਵਾਰੀ ਨੂੰ ਇਮਾਨਦਾਰੀ ਦੇ ਨਾਲ ਨਿਭਾਵੇ। ਘਰ ਦੇ ਵਿੱਚ ਭੈਣਾਂ ਬੀਬੀਆਂ ਨੇ, ਉਹਨਾਂ ਦੇ ਜੋ ਜੋ ਕੰਮ ਧੰਦੇ ਆ, ਜੋ ਜੋ ਜ਼ਿੰਮੇਵਾਰੀਆਂ ਏ, ਉਹ ਆਪਣੀਆਂ ਜ਼ਿੰਮੇਵਾਰੀਆਂ ਨੂੰ ਪੂਰੀ ਇਮਾਨਦਾਰੀ ਦੇ ਨਾਲ ਨਿਭਾਉਣ, ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਖੁਸ਼ੀ ਤਾਂ ਇਸ ਤਰ੍ਹਾਂ ਵੀ ਮਿਲ ਜਾਂਦੀ ਹੈ। ਪਰ ਫਿਰ ਵੀ ਨਾਲ ਨਾਮ ਜਪਣਾ ਬਹੁਤ ਜ਼ਰੂਰੀ ਆ। ਇਸੇ ਕਰਕੇ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਅੰਮ੍ਰਿਤ ਵੇਲਾ ਦਿੱਤਾ। ਸਾਡੇ ਦਸਾਂ ਹੀ ਗੁਰੂ ਸਾਹਿਬਾਨਾਂ ਨੇ ਸਾਨੂੰ ਸਿਰਫ ਅੰਮ੍ਰਿਤ ਵੇਲੇ ਉੱਠਣ ਨੂੰ ਨਹੀਂ ਕਿਹਾ, ਬਲਕਿ ਉਹਨਾਂ ਨੇ ਉੱਠ ਕੇ ਦਿਖਾਇਆ। ਜਿਹੜਾ ਕੰਮ ਉਹਨਾਂ ਨੇ ਸਾਨੂੰ ਕਰਨ ਨੂੰ ਕਿਹਾ ਹੈ ਨਾ, ਪਹਿਲਾਂ ਉਹਨਾਂ ਨੇ ਉਹ ਕੰਮ ਖੁਦ ਕੀਤਾ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਜੀਵਨ ਨੂੰ ਪੜ੍ਹੀਏ ਤਾਂ ਉਹਨਾਂ ਨੇ ਹੱਥੀਂ ਕਿਰਤ ਕੀਤੀ, ਨਾਲ ਨਾਲ ਨਾਮ ਜਪਿਆ। ਸੋ ਆਪਣੇ ਗੁਰੂ ਸਾਹਿਬ ਜੀ ਦੀ ਖੁਸ਼ੀ ਪ੍ਰਾਪਤ ਕਰਨ ਦੇ ਲਈ ਸਾਨੂੰ ਆਪਣੇ ਗੁਰੂ ਸਾਹਿਬ ਜੀ ਦੇ ਪਾਏ ਹੋਏ ਪੂਰਨਿਆਂ ਤੇ ਚੱਲਣਾ ਪੈਣਾ ਹੈ। ਸੋ ਮੁੱਕਦੀ ਗੱਲ ਇਹ ਆ ਕਿ ਅੰਮ੍ਰਿਤ ਵੇਲੇ ਉੱਠਣਾ, ਨਾਮ ਜਪਣਾ ਬਹੁਤ ਜ਼ਰੂਰੀ ਆ, ਤੇ ਇਹ ਤਾਂ ਹੀ ਹੋ ਪਾਵੇਗਾ ਜੇ ਇਹ ਸਾਰੀਆਂ ਗੱਲਾਂ ਅਸੀਂ ਆਪਣੇ ਮਨ ਨੂੰ ਸਮਝਾਵਾਂਗੇ। ਇਸ ਕਰਕੇ ਮਨ ਦੇ ਵਿੱਚ ਇਹ ਗਿਆਨ ਭਰਦੇ ਰਿਹਾ ਕਰੋ ਕਿ ਅੰਮ੍ਰਿਤ ਵੇਲਾ ਤੇ ਅੰਮ੍ਰਿਤ ਵੇਲੇ ਦਾ ਨਾਮ ਜਪਣਾ ਸਾਡੇ ਲਈ ਬਹੁਤ ਜ਼ਰੂਰੀ ਆ। ਗੁਰੂ ਦਾ ਗਿਆਨ ਹਾਸਲ ਕਰਨਾ ਸਾਡੇ ਲਈ ਬਹੁਤ ਜ਼ਰੂਰੀ ਆ। ਜਿੰਨਾ ਹੀ ਮਨ ਨੂੰ ਇਹ ਗੱਲਾਂ ਸਮਝਾਵਾਂਗੇ, ਮਨ ਸਮਝੇਗਾ, ਓਨੀ ਛੇਤੀ ਸਾਡਾ ਮਨ ਸਾਨੂੰ ਸਹੀ ਰਾਹ ਦਿਖਾਵੇਗਾ। ਜਿਸ ਦਿਨ ਇਹ ਮਨ ਸਮਝ ਗਿਆ ਨਾ, ਉਸੇ ਦਿਨ ਹੀ ਇਹ ਮਨ ਨੇ ਸਾਡੇ ਤਨ ਨੂੰ ਵੀ ਉਠਾ ਲੈਣਾ ਹੈ, ਨਾਮ ਜਪਣ ਦੇ ਲਈ ਬਿਠਾ ਲੈਣਾ ਹੈ ਜਿੰਨੀ ਦੇਰ ਤੱਕ। ਸੋ ਇਸ ਕਰਕੇ ਅੰਮ੍ਰਿਤ ਵੇਲੇ ਉੱਠਣ ਦੀ ਕੋਸ਼ਿਸ਼ ਕਰਨੀ ਹੈ, ਤੇ ਜਿੰਨੀ ਦੇਰ ਤੱਕ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਅੰਮ੍ਰਿਤ ਵੇਲੇ ਉੱਠ ਕੇ ਨਾਮ ਨਹੀਂ ਜਪਿਆ ਜਾਂਦਾ, ਉਨੀ ਦੇਰ ਤੱਕ ਤੁਸੀਂ ਜਦੋਂ ਵੀ ਉੱਠਦੇ ਹੋ, ਉੱਠਦਿਆਂ ਸਾਰ ਪੂਰੇ ਮਨ ਦੇ ਨਾਲ ਪਰਮਪਿਤਾ ਪਰਮਾਤਮਾ ਨੂੰ ਯਾਦ ਕਰੀਏ। ਵਾਹਿਗੁਰੂ ਜੀ ਸਾਡੇ ਮਨ ਦੀ ਭਾਵਨਾ ਪੜ੍ਹਦੇ ਆ। ਉੱਠਦਿਆਂ ਸਾਰ ਹੀ ਮਾਲਕ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਕਰ ਲਈਏ। 5-10 ਮਿੰਟ ਬੈਠ ਕੇ ਗੁਰੂ ਮੰਤਰ, ਮੂਲ ਮੰਤਰ ਜਪ ਲਈਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਤਾਂ ਵੀ ਮਿਹਰ ਕਰ ਦੇਣੀ ਆ। ਇਹ 5-10 ਮਿੰਟ ਨੇ ਐਸੀ ਬਰਕਤ ਲਿਆਉਣੀ ਆ, ਐਸੀ ਕਿਰਪਾ ਕਰਨੀ ਹੈ ਕਿ ਪਤਾ ਹੀ ਨਹੀਂ ਲੱਗਣਾ ਕਿ ਕਦੋਂ ਸਾਡਾ 2.5-3 ਘੰਟਿਆਂ ਦਾ ਨਿਤਨੇਮ ਪੱਕਾ ਹੋ ਗਿਆ।
ਸ਼ੁਰੂਆਤ 5 ਮਿੰਟ ਤੋਂ ਕਰ ਲਓ। ਜੇਕਰ ਤੁਸੀਂ ਕਹਿੰਦੇ ਹੋ ਕਿ ਉੱਠਦਿਆਂ ਸਾਰ ਵੀ ਸਾਡੇ ਕੋਲ ਸਮਾਂ ਨਹੀਂ ਹੁੰਦਾ, ਤਾਂ ਮਹਾਂਪੁਰਖ ਜੀ ਕਹਿੰਦੇ ਕਿ ਭਾਈ ਜਦੋਂ ਤੁਸੀਂ ਆਪਣੇ ਘਰ ਤੋਂ ਕੰਮ ਤੇ ਜਾਂਦੇ ਹੋ, ਕੋਈ ਰਸਤੇ ਵਿੱਚ 5-10 ਮਿੰਟ ਦਾ ਸਮਾਂ ਤਾਂ ਹੋਵੇਗਾ ਨਾ। ਕਈਆਂ ਨੂੰ ਤਾਂ ਅੱਧਾ ਅੱਧਾ ਘੰਟਾ, ਇੱਕ ਇੱਕ ਘੰਟਾ ਲੱਗ ਜਾਂਦਾ ਹੈ ਆਪਣੇ ਕੰਮ ਤੱਕ ਪਹੁੰਚਣ ਦੇ ਲਈ। ਜੇਕਰ ਆਪਾਂ ਉਹ ਸਮਾਂ ਹੀ ਸੰਭਾਲ ਲਈਏ, ਜੇ ਤੁਰ ਕੇ ਕੰਮ ਤੇ ਜਾ ਰਹੇ ਹੋ, ਤੁਰਦੇ ਹੋਇਆਂ ਵਾਹਿਗੁਰੂ ਵਾਹਿਗੁਰੂ ਜਪਦੇ ਜਾਓ। ਜੇ ਬੱਸ ਤੇ ਸਫ਼ਰ ਕਰ ਰਹੇ ਹੋ, ਗੱਡੀ ਤੇ ਸਫ਼ਰ ਕਰਕੇ ਜਾਂਦੇ ਹੋ, ਤਾਂ ਵੀ ਕੰਮ ਤੇ ਪਹੁੰਚਣ ਤੱਕ ਵਾਹਿਗੁਰੂ ਜੀ ਦਾ ਨਾਮ ਜਪ ਲਈਏ। ਘਰ ਦੇ ਵਿੱਚ ਭੈਣਾਂ ਬੀਬੀਆਂ ਨੇ, ਜਿਹੜੀਆਂ ਭੈਣਾਂ ਬੀਬੀਆਂ ਕਹਿੰਦੀਆਂ ਕਿ ਸਾਨੂੰ ਸਾਡੇ ਘਰ ਦੇ ਕੰਮ ਸਾਹ ਨਹੀਂ ਲੈਣ ਦਿੰਦੇ, ਅਸੀਂ ਕਦੋਂ ਨਾਮ ਜਪੀਏ, ਤਾਂ ਭਾਈ ਕੰਮ ਕਰਦਿਆਂ ਹੋਇਆਂ ਵੀ ਆਪਾਂ ਨਾਮ ਜਪ ਸਕਦੇ ਹਾਂ। ਬਲਕਿ ਜਿਹੜਾ ਵੀ ਕੰਮ ਆਪਾਂ ਨਾਮ ਜਪਦੇ ਹੋਏ ਕਰਦੇ ਹਾਂ ਨਾ, ਉਹ ਕੰਮ ਦੀ ਬਰਕਤ ਹੀ ਵੱਧ ਜਾਂਦੀ ਆ। ਉਹ ਕੰਮ ਕਰਨਾ ਸਾਡੇ ਲਈ ਆਸਾਨ ਹੋ ਜਾਂਦਾ ਏ। ਉਹ ਕੰਮ ਕਰਦਿਆਂ ਹੋਇਆਂ ਸਾਡਾ ਸਰੀਰ ਬਿਲਕੁਲ ਵੀ ਥੱਕਦਾ ਅੱਕਦਾ ਨਹੀਂ ਆ। ਸੋ ਭੈਣਾਂ ਬੀਬੀਆਂ ਤਾਂ ਖਾਸ ਕਰਕੇ ਹੀ ਇਹ ਕੰਮ ਜ਼ਰੂਰ ਕਰਿਆ ਕਰੋ। ਆਪਣੇ ਘਰ ਦੇ ਸਾਰੇ ਕੰਮ, ਝਾੜੂ ਬੋਕਰ ਫੇਰਦਿਆਂ ਹੋਇਆਂ, ਸਾਫ਼ ਸਫਾਈਆਂ ਕਰਦਿਆਂ ਹੋਇਆਂ, ਖਾਸ ਕਰਕੇ ਭੋਜਨ ਪ੍ਰਸ਼ਾਦਾ ਬਣਾਉਣ ਵੇਲੇ ਤਾਂ ਜ਼ਰੂਰ, ਭੋਜਨ ਪ੍ਰਸ਼ਾਦਾ ਬਣਾਉਣ ਤੋਂ ਲੈ ਕੇ ਛਕਣ ਤੱਕ, ਛਕਾਉਣ ਤੱਕ ਸਾਡੇ ਮਨ ਅੰਦਰ ਨਾਮ ਚੱਲੇ। ਫਿਰ ਤੁਸੀਂ ਦੇਖਿਓ ਜੋ ਤੁਹਾਡੇ ਜੀਵਨ ਦੇ ਵਿੱਚ ਕਿੰਨੇ ਬਦਲਾਅ ਹੁੰਦੇ। ਸੋ ਸਾਡਾ ਮਨ ਨਾਮ ਜਪਣਾ ਜ਼ਰੂਰੀ ਸਮਝ ਲਵੇ। ਅੰਮ੍ਰਿਤ ਵੇਲੇ ਦੀ ਨਾਮ ਦੀ ਮਹੱਤਤਾ ਪਤਾ ਲੱਗ ਗਈ, ਇਹਦੀ ਤਾਕਤ ਪਤਾ ਲੱਗ ਗਈ, ਉਸੇ ਦਿਨ ਤੋਂ ਹੀ ਸਾਡੇ ਮਨ ਨੇ ਸਾਨੂੰ ਸਮਾਂ ਕੱਢ ਦੇਣਾ ਹੈ। ਸੋ ਮਨ ਦੇ ਵਿੱਚ ਇਹ ਗਿਆਨ ਭਰਦੇ ਰਹਿਣਾ ਹੈ ਤੇ ਅੰਮ੍ਰਿਤ ਵੇਲੇ ਉੱਠਣ ਦੀ ਹਰ ਕੋਸ਼ਿਸ਼ ਕਰਨੀ ਹੈ, ਭਾਵੇਂ ਅਲਾਰਮ ਦੀ ਸਹਾਇਤਾ ਨਾਲ ਉੱਠਣਾ ਪਵੇ, ਭਾਵੇਂ ਕਿਸੇ ਘਰ ਦੇ ਜੀਅ ਨੂੰ ਕਹਿ ਕੇ ਉੱਠੋ, ਪਰ ਅੰਮ੍ਰਿਤ ਵੇਲੇ ਉੱਠਣ ਦੀ ਕੋਸ਼ਿਸ਼ ਕਰੋ। ਤੇ ਜਿੰਨੀ ਦੇਰ ਤੱਕ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਉਨੀ ਦੇਰ ਤੱਕ ਜਦੋਂ ਤੁਸੀਂ ਉੱਠਦੇ ਹੋ, ਉੱਠਦੇ ਸਾਰ 5-10 ਮਿੰਟ ਨਾਮ ਜਪ ਲਓ। ਰੋਟੀ ਖਾਣ ਵੇਲੇ 5-10 ਵਾਰ ਵਾਹਿਗੁਰੂ ਜੀ ਦਾ ਨਾਮ ਜਪ ਲਓ, ਮੂਲ ਮੰਤਰ ਜਾਪ ਕਰ ਲਓ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰ ਲਓ। ਵਾਹਿਗੁਰੂ ਜੀ ਨੂੰ ਯਾਦ ਕਰਨ ਦੇ ਬੜੇ ਤਰੀਕੇ ਆ। ਜ਼ਰੂਰੀ ਨਹੀਂ ਵੀ ਆਪਾਂ ਬੈਠ ਕੇ ਜਦੋਂ ਪਾਠ ਕਰਦੇ ਆ ਸਿਰਫ ਉਹੀ ਜਪਿਆ ਹੋਇਆ ਸਾਡਾ ਪ੍ਰਵਾਨ ਹੁੰਦਾ ਹੈ ਨਾ। ਆਪਾਂ ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਜਦੋਂ ਸ਼ੁਕਰਾਨਾ ਕਰਦੇ ਹਾਂ, ਉਹ ਵੀ ਤਾਂ ਵਾਹਿਗੁਰੂ ਜੀ ਦੀ ਯਾਦ ਆ। ਸ਼ੁਕਰਾਨਾ ਕਰ ਲਓ, ਗੁਰੂ ਘਰੇ ਜਾਓ, ਜਾ ਕੇ ਸੇਵਾ ਕਰੋ, ਸਿਮਰਨ ਕਰੋ। ਜਦੋਂ ਆਪਾਂ ਦਿਨ ਭਰ ਦੇ ਵਿੱਚ ਨੇਕ ਕੰਮ ਕਰਦੇ ਹਾਂ, ਕਿਸੇ ਦਾ ਭਲਾ ਕਰਦੇ ਹਾਂ, ਇਹ ਵੀ ਬੰਦਗੀ ਆ। ਆਪਣੇ ਕੰਮ ਧੰਦੇ ਨੂੰ ਇਮਾਨਦਾਰੀ ਦੇ ਨਾਲ ਕਰਦੇ ਹਾਂ, ਇਹ ਵੀ ਤਾਂ ਬੰਦਗੀ ਆ।